ਕੀ ਲੱਗਦਾ ਹੈ ਕਿ ਪਹਿਲਾਂ ਚੈਨਲ ਬੰਦ ਹੁੰਦੇ ਰਹੇ, ਹੁਣ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, 1.5 ਸਾਲ ਦਾ ਸਮਾਂ ਰਹਿ ਗਿਆ। ਇੱਕ ਜਿਹੜਾ ਪੱਤਰਕਾਰ ਦਾ ਪੇਸ਼ਾ ਹੁੰਦਾ ਆ, ਉਹ ਹਮੇਸ਼ਾ ਸੱਚਾਈ ਵਿਖਾਉਣਾ ਹੁੰਦਾ, ਆਈਨਾ ਵਿਖਾਉਣਾ ਹੁੰਦਾ, ਕਿ ਤੁਹਾਨੂੰ ਲੱਗਦਾ ਕਿ ਉਹ ਸ਼ੀਸ਼ਾ ਨਹੀਂ ਵੇਖ ਪਾ ਰਹੀ ਮੌਜੂਦਾ ਸਰਕਾਰ ਤੇ ਉਹਨਾਂ ਦੇ ਨੁਮਾਇੰਦੇ?
ਸਰਕਾਰ ਬਣ ਜਾਂਦੀ ਆ, ਕੁਰਸੀਆਂ ਤੇ ਬਹਿ ਜੇ ਬੰਦਾ, ਉਦੋਂ ਅੱਖਾਂ ਤੇ ਪੱਟੀ ਬੱਝ ਜਾਂਦੀ ਆ। ਉਸ ਸਮੇਂ ਫਿਰ ਬੰਦੇ ਨੂੰ ਬੰਦੇ ਨਹੀਂ ਨਜ਼ਰ ਆਉਂਦੇ। ਜਿਹੜੇ ਲੋਕਾਂ ਵੋਟਾਂ ਪਾਈਆਂ ਹੁੰਦੀਆਂ, ਸਭ ਤੋਂ ਪਹਿਲਾਂ ਉਹੀ ਠੋਕਦੇ ਉਹਨਾਂ ਨੂੰ। ਔਰ ਜਿਹੜੇ ਚੈਨਲਾਂ ਨੇ ਇਹਨਾਂ ਦੀ ਸਪੋਰਟ ਕੀਤੀ ਸੀ, ਉਹਨਾਂ ਕਿਹਾ ਸੀ ਨਵਾਂ ਪੰਜਾਬ ਲੈ ਕੇ ਆਵਾਂਗੇ, ਬਦਲਾਵ ਲੈ ਕੇ ਆਵਾਂਗੇ, ਇਹਨਾਂ ਸਾਰਿਆਂ ਤੋਂ ਪਹਿਲਾਂ ਉਹੀ ਠੋਕੇ। ਔਰ ਜਿਹੜੇ ਸੱਚੇ ਤੇ ਇਮਾਨਦਾਰ ਆਪਣੇ ਆਪ ਨੂੰ ਦੱਸਦੇ ਸੀ, ਅੱਜ ਉਹਨਾਂ ਲੋਕਾਂ ਨੇ ਉਹ ਇਮਾਨਦਾਰ ਪੱਤਰਕਾਰਾਂ ਦੇ ਪਰਚੇ ਕੀਤੇ, ਉਹ ਦਾਇਰਿਆਂ ਨੂੰ ਬੰਦ ਕੀਤਾ, ਉਹ ਚੈਨਲਾਂ ਨੂੰ ਬੰਦ ਕੀਤਾ ਜਿਹੜੇ ਪੰਜਾਬ ਦੇ ਲੋਕ ਸੁਣਦੇ ਆ। ਤੁਸੀਂ ਕਿਸੇ ਹੱਦ ਤੱਕ ਆਵਾਜ਼ ਬੰਦ ਕਰ ਦੋਗੇ, ਪਰਚਾ ਕਰ ਦੋਗੇ, ਔਰ ਬਾਅਦ ਵਿੱਚ ਤੁਸੀਂ ਉਹਨਾਂ ਬੰਦਿਆਂ ਤੋਂ ਕਿਹੜੇ ਮੂੰਹ ਲੈ ਕੇ ਜਾਓਗੇ? ਅੱਜ ਕਿਸ ਹੱਦ ਨਾਲ ਆਪਾਂ ਮੀਡੀਆ ਨੂੰ ਕਹਿ ਦਿੰਦੇ ਵੀ ਆਓ ਇੱਥੇ ਪ੍ਰੈਸ ਕਾਨਫਰੰਸ ਬੰਦ ਕਰੋਗੇ ਤਾਂ 100 ਉੱਠਣੀ ਹੈ। ਪੰਜਾਬ ਆ, ਪੰਜਾਬ ਦੇ ਲੋਕ ਜਿਹੜੇ ਆ ਉਹ ਝੁਕਦੇ ਨਹੀਂ, ਪਿਆਰ ਨਾਲ ਭਾਵੇਂ ਜਾਨ ਲੈ ਲਓ। ਤੇ ਜੇ ਤੁਸੀਂ ਇਦਾਂ ਦੱਬੋਗੇ ਫਿਰ ਇਹ ਦੱਬਣ ਵਾਲੇ ਨਹੀਂ ਆ। ਔਰ ਇਹ ਕਿੱਥੋਂ ਤੱਕ ਜਾਇਜ਼ ਹੈ ਕਿ ਇੱਕ ਵਿਧਾਇਕ ਦਾ ਪੀਏ ਕਿਸੇ ਬਾਰੇ ਕੀ ਬੋਲ ਰਿਹਾ, ਇੱਥੋਂ ਹੀ ਜੱਗ ਜ਼ਾਹਰ ਹੋ ਜਾਂਦਾ। ਇਹ ਆਡੀਓ ਅੱਜ ਨਹੀਂ ਤੇ ਕੱਲ ਨੂੰ ਲੋਕਾਂ ਨੇ ਫੋਨਾਂ 'ਚ ਸੇਵ ਕਰ ਲਈ, ਤੁਸੀਂ ਕਿੱਥੋਂ ਕਟਾ ਲੋਗੇ? ਲੱਗਿਆ ਦਿੱਲੀ ਦੇ ਵਿੱਚ ਤੁਸੀਂ ਹਾਲੇ ਵੀ ਤੁਹਾਡੇ ਕੋਲ ਮੌਕਾ ਵਾ, ਲੋਕਾਂ ਨੂੰ, ਪੰਜਾਬ ਦਿਆਂ ਨੂੰ ਜਿਹੜੇ ਵਾਅਦੇ ਕੀਤੇ ਉਹ ਵਾਅਦੇ ਪੂਰੇ ਕਰੋ, ਆਹ ਕੰਮ ਬੰਦ ਕਰ ਦਿਓ, ਪਰਚੇ ਪਰਚੇ ਖੇਡਣਾ ਬੰਦ ਕਰ ਦਿਓ। ਇਹ ਅੱਜ ਵੇਖ ਲਓ, ਅਕਾਲੀ ਦਲ ਦੋਹਾਂ ਤੇ ਆ ਗਿਆ। ਅਕਾਲੀ ਦਲ ਪੰਥਕ ਪਾਰਟੀ ਹੁੰਦੀ ਸੀ ਤੇ ਮਜੀਠੀਆ ਸਾਹਿਬ ਨੇ ਰਵਾਇਤ ਸ਼ੁਰੂ ਕੀਤੀ ਸੀ ਪਰਚੇ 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 ਪਰਚੇ, ਤੇ ਅੱਜ ਵਲਟੋਹਾ ਸਾਹਿਬ ਤੇ ਉਹ ਤੇ ਜਥੇਦਾਰ ਸਾਹਿਬ ਵੇਖ ਲਓ ਕੀ ਕੁਛ ਹੋਣ ਡਿਆ। ਲੋਕਾਂ ਦੀਆਂ ਬਦਦੁਆਵਾਂ ਬਹੁਤ ਮਾੜੀਆਂ ਹੁੰਦੀਆਂ। ਥਾਣਿਆਂ 'ਚ ਪੁਲਿਸ ਨਹੀਂ ਹੈਗੀ, ਹਸਪਤਾਲਾਂ 'ਚ ਡਾਕਟਰ ਨਹੀਂ ਹੈਗੇ, ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ।
ਲੇਕਿਨ ਸੋਨੂੰ ਜੀ, ਲੱਗਦਾ ਨਹੀਂ ਜਿਹੜੇ ਕੰਮ ਕਰਨੇ ਚਾਹੀਦੇ ਸੀਗੇ ਸਰਕਾਰ ਵੱਲੋਂ ਕੰਮ ਨਹੀਂ ਕੀਤੇ ਜਾ ਰਹੇ? ਜੇਕਰ ਕੋਈ ਜੱਗ ਜ਼ਾਹਿਰ ਕਰਦਾ ਤਾਂ ਉੱਤੇ ਮਾਮਲਾ ਦਰਜ ਹੁੰਦਾ ਨਾ, ਚੈਨਲ ਬੰਦ ਕਰ ਦਿੰਦੇ ਨੇ।
ਇੱਕ ਹੈਗੇ ਸੀ, ਇੱਕ ਹੁੰਦੇ ਸੀ, ਇਹ ਜਿਹੜਾ ਸ਼ਬਦ ਲੱਗਣ ਲੱਗਾ ਟਾਈਮ ਨਹੀਂ ਲੱਗਦਾ। ਪੱਤਰਕਾਰ ਅਰਸ਼ਾਂ ਤੋਂ ਫਰਸ਼ਾਂ ਤੇ ਵੀ ਲੈ ਆਉਂਦਾ ਜੇ ਚੜਾਉਂਦਾ, ਤੇ ਇੰਨਾ ਕੁ ਨਾਂ ਉਹਦਾ ਆਉਂਦਾ, ਸਾਰਾ ਤੁਹਾਨੂੰ ਉਹ ਬਣਾ ਦਿੰਦਾ ਗਾੜੀ ਵੀ ਇਹਨੇ ਆਹ ਕੀਤਾ, ਉਹ ਕੀਤਾ, ਇਦਾਂ ਕੀਤਾ। ਛੋਟਾ ਜਿਹਾ ਉਹਦਾ ਨਾਂ ਆਉਂਦਾ। ਅਸੀਂ ਉਹਦੇ ਲਈ ਕੀ ਕਰਦੇ? ਨਾ ਅਸੀਂ ਉਹਨੂੰ ਕਦੀ ਉਹਦੇ ਪਰਿਵਾਰ ਬਾਰੇ ਸੋਚਿਆ, ਨਾ ਮੈਡੀਕਲ ਸਹੂਲਤਾਂ, ਨਾ ਕਦੀ ਉਹਦੇ ਦੁੱਖ ਸੁੱਖ 'ਚ। ਤੇ ਜੇ ਕਿਤੇ ਉਹਨੇ ਸਾਡੇ ਖਿਲਾਫ ਬੋਲਤਾ, ਜੇ ਕੋਈ ਗਲਤ ਹੈ ਜਾਂ ਸਹੀ ਹੈ, ਜੇ ਉਹਨੇ ਵਿਖਾਤਾ, ਕਿਸੇ ਹੋਰ ਦਾ ਪੱਖ ਲੈ ਲਿਆ, ਤੇ ਅਸੀਂ ਫੜ ਕੇ ਉੱਤੇ ਪਰਚਾ ਕਰੇ ਦੇ, ਕਿੱਥੋਂ ਤੱਕ ਜਾਇਜ਼ ਹੈ?
ਗੁਰਬਾਣੀ 'ਚ ਮਾਵਾਂ ਨੂੰ, ਭੈਣਾਂ ਨੂੰ ਬਹੁਤ ਉੱਚੀ ਪਦਵੀ ਦਿੱਤੀ ਗਈ ਹੈ।
ਮਹਾਰਾਜ ਨੇ ਕਿਹਾ ਸੋ ਕਿਉ ਮੰਦਾ ਆਖੀ ਹੈਗੇ ਜਿਸ ਜਨਮੇ ਰਾਜਾਨ।
ਬੰਦਾ ਆਖੀਏ ਜੀ।
ਇਹਨਾਂ ਨੂੰ ਬੇਸ਼ਰਮਾਂ ਨੂੰ ਥੋੜੀ ਪਤਾ ਵਾ ਇਹ ਕਿੰਨੀ ਕੁ ਲੀਡਰ ਨੂੰ ਅਕਲ ਆ, ਕਿੰਨੀ ਕੁ ਪੀਏ ਨੂੰ ਅਕਲ ਆ, ਇੱਥੋਂ ਪਤਾ ਲੱਗਦਾ। ਤੁਸੀਂ ਰੋ ਰੋ ਕੇ ਵੀਡੀਓ ਪਾਉਣੀਆਂ, ਤੁਹਾਡੇ ਕੋਲ ਸਹੀਆਂ ਨਹੀਂ ਜਾਣੀਆਂ। ਗੱਲ ਮੇਰੀ ਯਾਦ ਰੱਖ ਲਿਓ। ਤੁਹਾਡਾ ਜਿਹੜਾ ਹਸ਼ਰ ਹੋਣਾ ਨਾ, ਜੋ ਤੁਸੀਂ ਕਰਨ ਡਏ ਕੰਡੇ ਬੀਜਣ ਡਏ ਜੇ, ਇਹ ਤੁਹਾਡੇ ਕੋਲ ਨਹੀਂ ਝੱਲਿਆ ਜਾਣਾ। ਤੇ ਸੂਰਮੇ ਜਿਹੜੇ ਝੱਲੀ ਜਾਂਦੇ, ਤੁਹਾਡੇ ਤੇ ਜਿੱਦਣ ਪੈਣੀਆਂ, ਇਹਨਾਂ ਚੈਨਲਾਂ ਤੇ ਵੀਡੀਓ ਤੁਹਾਡੀਆਂ ਆਉਣੀਆਂ ਜੇ ਰੋਂਦਿਆਂ ਦੀਆਂ, ਮੇਰੇ ਕੋਲ ਲਿਖ ਕੇ ਲੈ ਲਿਓ। ਗੁਰੂ ਰਾਮਦਾਸ ਦੀ ਧਰਤੀ ਤੇ ਖਲੋ ਕੇ ਮੈਂ ਕਹਿਣ ਡਿਆ ਗੱਲ।
ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਨੁਮਾਇੰਦੇ ਪੰਜਾਬ ਦੇ ਵਿੱਚ ਲਗਾਤਾਰ ਹੀ ਬਹੁਤ ਸਾਰੇ ਲੋਕਾਂ ਦੇ ਉੱਤੇ ਪਰਚੇ ਦਰਜ ਕਰਵਾ ਰਹੇ ਨੇ, ਉੱਥੇ ਹੀ ਮਨਜਿੰਦਰ ਸਿੰਘ ਸਿੱਧੂ, ਜਿਸ ਉੱਤੇ ਬਲਕਾਰ ਸਿੱਧੂ ਵੱਲੋਂ ਪਰਚਾ ਦਰਜ ਕਰਵਾਇਆ ਗਿਆ, ਜਿਸ ਤੋਂ ਬਾਅਦ ਇੱਕ ਮੁਹਿੰਮ ਲਗਾਤਾਰ ਹੀ ਛੇੜੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਬਹੁਤ ਵੱਡੇ ਤੰਜ ਜਿਹੜੇ ਨੇ ਉਹ ਕੱਸੇ ਜਾ ਰਹੇ ਨੇ ਅਤੇ ਨਾਲ ਹੀ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਹੋਰ ਵੀ ਕਈ ਰਾਜਨੀਤਿਕ ਲੀਡਰ ਜਿਹੜੇ ਨੇ ਉਹ ਮਨਿੰਦਰਜੀਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ OBC ਦੇ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਸੋਨੂ ਜੀ, ਕੀ ਕਹਿਣਾ ਚਾਹੋਗੇ? ਪੱਤਰਕਾਰਾਂ ਦੇ ਉੱਤੇ ਇੱਕ ਵਾਰ ਫਿਰ ਤੋਂ ਹਮਲੇ ਹੋਣੇ ਸ਼ੁਰੂ ਹੋ ਗਏ ਨੇ, ਪਰਚੇ ਦਰਜ ਹੋਣੇ ਸ਼ੁਰੂ ਹੋ ਗਏ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹ ਲੋਕਤੰਤਰ ਦੀ ਜਿਹੜੀ ਹੱਤਿਆ ਵਾ, ਜਿਹੜਾ ਕੰਮ ਹੋ ਰਿਹਾ ਨਾ, ਇਹ ਲੋਕਤੰਤਰ ਦੀ ਹੱਤਿਆ ਵਾ। ਔਰ ਕਿਤੇ ਨਾ ਕਿਤੇ ਜਿਹੜਾ ਵਾ ਇਹ ਬਹੁਤ ਹੀ ਜ਼ਿਆਦਾ ਧੱਕੇਸ਼ਾਹੀ ਜਿਹੜੀ ਹੋ ਰਹੀ ਆ, ਔਰ ਜਿਹੜੀ ਧੱਕੇਸ਼ਾਹੀ ਹੋ ਰਹੀ ਆ ਉਹ ਇਸ ਹੱਦ ਤੱਕ ਹੋ ਗਈ ਆ ਕਿ ਹੁਣ ਜਿਹੜੇ ਦਾਇਰੇ ਲੋਕਾਂ ਦੇ ਵਿੱਚ ਆ ਗੱਲਾਂ ਰੱਖਦੇ ਆ ਸਮਾਜ ਦੀਆਂ ਜਿਹੜੀਆਂ ਚੰਗੀਆਂ ਵਾ ਮਾੜੀਆਂ ਵਾ, ਉਹਨਾਂ ਬੰਦਿਆਂ ਦੇ ਪਰਚੇ ਦਰਜ ਹੋਣਗੇ ਤੇ ਫਿਰ ਆਮ ਬੰਦਿਆਂ ਦਾ ਕੀ ਹਾਲ ਹੁੰਦਾ ਹੋਊਗਾ। ਇਸ ਤੋਂ ਮਾੜੀ ਗੱਲ, ਸ਼ਰਮ ਵਾਲੀ ਗੱਲ ਕੀ ਹੋ ਸਕਦੀ ਕਿ ਸਰਕਾਰ ਪਰਚੇ ਦਰਜ ਕਰਾਉਂਦੀ ਹੈ। ਜੇ ਸਰਕਾਰ ਪਰਚੇ ਦਰਜ ਕਰਾਊਗੀ, ਉਹ ਤੀਜਾ ਥੰਮ ਆ ਮੀਡੀਆ ਦੇਸ਼ ਦਾ, ਔਰ ਜੇ ਮੀਡੀਆ ਤੇ ਆਪਾਂ ਪਰਚੇ ਦਰਜ ਕਰਾਵਾਂਗੇ ਤੇ ਫਿਰ ਕਿਸ ਹੱਦ ਤੱਕ ਇਹ ਜਾਇਜ਼ ਹੈ?
ਕੀ ਲੱਗਦਾ ਹੈ ਕਿ ਪਹਿਲਾਂ ਚੈਨਲ ਬੰਦ ਹੁੰਦੇ ਰਹੇ, ਹੁਣ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, 1.5 ਸਾਲ ਦਾ ਸਮਾਂ ਰਹਿ ਗਿਆ। ਇੱਕ ਜਿਹੜਾ ਪੱਤਰਕਾਰ ਦਾ ਪੇਸ਼ਾ ਹੁੰਦਾ ਆ ਉਹ ਹਮੇਸ਼ਾ ਸੱਚਾਈ ਵਿਖਾਉਣਾ ਹੁੰਦਾ, ਆਈਨਾ ਵਿਖਾਉਣਾ ਹੁੰਦਾ, ਕਿ ਤੁਹਾਨੂੰ ਲੱਗਦਾ ਕਿ ਉਹ ਸ਼ੀਸ਼ਾ ਨਹੀਂ ਵੇਖ ਪਾ ਰਹੀ ਮੌਜੂਦਾ ਸਰਕਾਰ ਤੇ ਉਹਨਾਂ ਦੇ ਨੁਮਾਇੰਦੇ?
ਜਦੋਂ ਸਰਕਾਰ ਬਣ ਜਾਂਦੀ ਆ, ਕੁਰਸੀਆਂ ਤੇ ਬਹਿ ਜੇ ਬੰਦਾ, ਉਦੋਂ ਅੱਖਾਂ ਤੇ ਪੱਟੀ ਬੱਝ ਜਾਂਦੀ ਆ। ਉਸ ਸਮੇਂ ਫਿਰ ਬੰਦੇ ਨੂੰ ਬੰਦੇ ਨਹੀਂ ਨਜ਼ਰ ਆਉਂਦੇ। ਜਿਹੜੇ ਲੋਕਾਂ ਵੋਟਾਂ ਪਾਈਆਂ ਹੁੰਦੀਆਂ ਸਭ ਤੋਂ ਪਹਿਲਾਂ ਉਹੀ ਠੋਕਦੇ ਉਹਨਾਂ ਨੂੰ। ਔਰ ਜਿਹੜੇ ਚੈਨਲਾਂ ਨੇ ਇਹਨਾਂ ਦੀ ਸਪੋਰਟ ਕੀਤੀ ਸੀ, ਉਹਨਾਂ ਕਿਹਾ ਸੀ ਨਵਾਂ ਪੰਜਾਬ ਲੈ ਕੇ ਆਵਾਂਗੇ, ਬਦਲਾਵ ਲੈ ਕੇ ਆਵਾਂਗੇ, ਇਹਨਾਂ ਸਾਰਿਆਂ ਤੋਂ ਪਹਿਲਾਂ ਉਹੀ ਠੋਕੇ। ਔਰ ਜਿਹੜੇ ਸੱਚੇ ਤੇ ਇਮਾਨਦਾਰ ਆਪਣੇ ਆਪ ਨੂੰ ਦੱਸਦੇ ਸੀ, ਅੱਜ ਉਹਨਾਂ ਲੋਕਾਂ ਨੇ ਉਹ ਇਮਾਨਦਾਰ ਪੱਤਰਕਾਰਾਂ ਦੇ ਪਰਚੇ ਕੀਤੇ, ਉਹ ਦਾਇਰਿਆਂ ਨੂੰ ਬੰਦ ਕੀਤਾ, ਉਹ ਚੈਨਲਾਂ ਨੂੰ ਬੰਦ ਕੀਤਾ ਜਿਹੜੇ ਪੰਜਾਬ ਦੇ ਲੋਕ ਸੁਣਦੇ ਆ, ਅਮਨ ਸ਼ਾਂਤੀ ਵਾਲੇ ਦਾਇਰੇ ਜਿਹੜੇ ਪੀਸਫੁਲ ਤਰੀਕੇ ਨਾਲ ਸੱਚਾਈ ਵਿਖਾਉਂਦੇ ਆ, ਉਹਨਾਂ ਦਾਇਰਿਆਂ ਨੂੰ ਬੰਦ ਕਰਾਂਗੇ। ਤੁਸੀਂ ਕਿਸੇ ਹੱਦ ਤੱਕ ਆਵਾਜ਼ ਬੰਦ ਕਰ ਦੋਗੇ, ਪਰਚਾ ਕਰ ਦੋਗੇ, ਔਰ ਬਾਅਦ ਵਿੱਚ ਤੁਸੀਂ ਉਹਨਾਂ ਬੰਦਿਆਂ ਤੋਂ ਕਿਹੜੇ ਮੂੰਹ ਲੈ ਕੇ ਜਾਓਗੇ? ਅੱਜ ਕਿਸ ਹੱਦ ਨਾਲ ਆਪਾਂ ਮੀਡੀਆ ਨੂੰ ਕਹਿ ਦਿੰਦੇ ਵੀ ਆਓ ਇੱਥੇ ਪ੍ਰੈਸ ਕਾਨਫਰੰਸ, ਕਿਤੇ ਨਾ ਕਿਤੇ ਮੀਡੀਆ ਨੂੰ ਏਕਾ ਵਿਖਾਉਣਾ ਚਾਹੀਦਾ। ਇੱਕ ਬੰਦੇ ਤੇ ਪਰਚਾ ਹੋਇਆ, ਸਾਰੇ ਮੀਡੀਆ ਨੂੰ ਨਾਲ ਖਲੋਣਾ ਚਾਹੀਦਾ। ਔਰ ਕਿਤੇ ਨਾ ਕਿਤੇ ਇਹ ਇੱਕ ਦਾਇਰੇ ਤੇ ਨਹੀਂ ਹੋਇਆ, ਇਹ ਸਾਰੇ ਦਾਇਰਿਆਂ ਤੇ ਹੋਇਆ ਵਾ। ਉਹ ਇੱਕ ਜਰਨਲਿਸਟ ਦੇ ਕਰਕੇ ਤੇ ਆਪਾਂ ਸੋਚੀਏ ਵੀ ਦੂਜਿਆਂ ਦੀ ਆਵਾਜ਼ ਬੰਦ ਕਰ ਦਾਂਗੇ, ਇੱਕ ਬੰਦ ਕਰੋਗੇ ਤਾਂ 100 ਉੱਠਣੀ। ਹੈ ਪੰਜਾਬ ਆ, ਪੰਜਾਬ ਦੇ ਲੋਕ ਜਿਹੜੇ ਆ ਉਹ ਝੁਕਦੇ ਨਹੀਂ, ਪਿਆਰ ਨਾਲ ਭਾਵੇਂ ਜਾਨ ਲੈ ਲਓ। ਤੇ ਜੇ ਤੁਸੀਂ ਇਦਾਂ ਦੱਬੋਗੇ ਫਿਰ ਇਹ ਦੱਬਣ ਵਾਲੇ ਨਹੀਂ ਆ।
ਅਸੀਂ ਔਰ ਸਮੁੱਚੀ ਕਾਂਗਰਸ ਪਾਰਟੀ ਕੀ ਹਰ ਪਾਰਟੀ ਦੇ ਬੰਦੇ ਜਿਹੜੇ ਆ ਔਰ ਅਮਨ ਪਸੰਦ ਲੋਕ ਜਿਹੜੇ ਆ, ਉਹ ਸਾਰੇ ਉਸ ਵੀਰ ਦੇ ਨਾਲ ਖੜੇ ਆ ਔਰ ਸਾਡਾ ਸਤਿਕਾਰਯੋਗ ਭਰਾ ਵਾ। ਅਸੀਂ ਮਿਲੇ ਭਾਵੇਂ ਨਹੀਂ ਕਦੀ, ਪਰ ਸੱਚ ਤੇ ਝੂਠ ਦਾ ਫਰਕ ਅਸੀਂ ਸਾਰੇ ਲੋਕ ਜਾਣਦੇ ਆ। ਔਰ ਰਾਤ ਦਾ ਤੁਸੀਂ ਸੋਸ਼ਲ ਮੀਡੀਆ ਵੇਖ ਲਓ, ਭਰਿਆ ਪਿਆ ਉਹਦੀਆਂ ਪੋਸਟਾਂ ਦੇ ਨਾਲ। ਔਰ ਇਹ ਕਿੱਥੋਂ ਤੱਕ ਜਾਇਜ਼ ਹੈ ਕਿ ਇੱਕ ਵਿਧਾਇਕ ਦਾ ਪੀਏ ਕਿਸੇ ਬਾਰੇ ਕੀ ਬੋਲ ਰਿਹਾ, ਇੱਥੋਂ ਹੀ ਜੱਗ ਜ਼ਾਹਰ ਹੋ ਜਾਂਦਾ। ਇਹ ਆਡੀਓ ਅੱਜ ਨਹੀਂ ਤੇ ਕੱਲ ਨੂੰ ਲੋਕਾਂ ਨੇ ਫੋਨਾਂ 'ਚ ਸੇਵ ਕਰ ਲਈ, ਤੁਸੀਂ ਕਿੱਥੋਂ ਕਟਾ ਲੋਗੇ? ਉਹ ਬੰਦਾ ਕੀ ਬੋਲ ਰਿਹਾ ਤੇ ਵਿਧਾਇਕ ਕਿੰਨਾ ਕੁ ਸਿਆਣਾ ਵਾ ਜਿਹੜਾ ਕੀ ਬੋਲ ਰਿਹਾ। ਇਹ ਸੋਚ ਤੇ ਇਹ ਕਹਿੰਦੇ ਜਦੋਂ ਪਰਮਾਤਮਾ ਮਾਰਦਾ ਨਾ, ਫਿਰ ਮੱਤ ਹੀ ਮਾਰਦਾ ਵਾ, ਉਹ ਕਿਸੇ ਨੂੰ ਡੰਡੇ ਥੋੜੀ ਮਾਰਦਾ ਵਾ, ਉਹ ਮੱਤ ਮਾਰਦਾ। ਜਾਂ ਬੁੱਧੀ ਭ੍ਰਿਸ਼ਟ ਹੋ ਜਾਵੇ, ਫਿਰ ਜ਼ਬਾਨ ਤੇ ਗੱਲਾਂ ਆਟੋਮੈਟਿਕ ਆ ਜਾਂਦੀਆਂ। ਹੁਣ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ। ਇਹ ਜੋ ਕਰ ਸਕਦੇ ਕਰ ਲੈਣ, ਇਹ ਪਰਚੇ ਕਰਾ ਦੇਣ, ਇਹ ਜੋ ਮਰਜ਼ੀ ਕਰਾ ਦੇਣ। ਮੇਰੀ ਇੱਕ ਗੱਲ ਯਾਦ ਰੱਖਿਓ, ਤੁਹਾਡੇ ਪਰਚਿਆਂ ਦੀਆਂ ਪਰਚੀਆਂ ਬਣਾ ਕੇ ਮਾਰਨੀਆਂ ਸੀ ਕੂੜਿਆਂ 'ਚ ਚੁੱਕ ਕੇ। ਤੁਸੀਂ ਕਿੰਨਾ ਕੁ ਧੱਕਾ ਕਿਸੇ ਨਾਲ ਕਰ ਲੋਗੇ? ਤੁਸੀਂ ਬਹੁਤ ਜ਼ਿਆਦਾ ਜਿਹੜਾ ਨਾ, ਕਿਸੇ ਚੀਜ਼ ਦੀ ਹੱਦ ਹੁੰਦੀ ਆ, ਤੁਸੀਂ ਹੱਦ ਤੋਂ ਵੱਧ ਕਰਤਾ ਔਰ ਉਹਦਾ ਜਿਹੜਾ ਰਿਜ਼ਲਟ ਤੁਹਾਨੂੰ ਮਿਲ ਗਿਆ ਦਿੱਲੀ ਦੇ ਵਿੱਚ। ਤੁਸੀਂ ਹਾਲੇ ਵੀ ਤੁਹਾਡੇ ਕੋਲ ਮੌਕਾ ਵਾ, ਲੋਕਾਂ ਨੂੰ, ਪੰਜਾਬ ਦਿਆਂ ਨੂੰ ਜਿਹੜੇ ਵਾਅਦੇ ਕੀਤੇ ਉਹ ਵਾਅਦੇ ਪੂਰੇ ਕਰੋ। ਆਹ ਕੰਮ ਬੰਦ ਕਰ ਦਿਓ, ਪਰਚੇ ਪਰਚੇ ਖੇਡਣਾ ਬੰਦ ਕਰ ਦਿਓ। ਇਹ ਅੱਜ ਵੇਖ ਲਓ, ਅਕਾਲੀ ਦਲ ਦੋ ਤੇ ਆ ਗਿਆ। ਅਕਾਲੀ ਦਲ ਪੰਥਕ ਪਾਰਟੀ ਹੁੰਦੀ ਸੀ ਤੇ ਮਜੀਠੀਆ ਸਾਹਿਬ ਨੇ ਰਵਾਇਤ ਸ਼ੁਰੂ ਕੀਤੀ ਸੀ ਪਰਚੇ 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 ਪਰਚੇ, ਤੇ ਅੱਜ ਵਲਟੋਹਾ ਸਾਹਿਬ ਤੇ ਉਹ ਤੇ ਜਥੇਦਾਰ ਸਾਹਿਬ ਵੇਖ ਲਓ ਕੀ ਕੁਛ ਹੋਣ ਡਿਆ। ਲੋਕਾਂ ਦੀਆਂ ਬਦਦੁਆਵਾਂ ਬਹੁਤ ਮਾੜੀਆਂ ਹੁੰਦੀਆਂ। ਸਿਆਣਾ ਲੀਡਰ ਕਦੀ ਕਿਸੇ ਨੂੰ ਕੋਰਟ ਕਚਹਿਰੀਆਂ 'ਚ ਨਹੀਂ ਤੋਰਦਾ। ਕਦੀ ਕਿਸੇ ਦੇ ਮਾਂ ਪਿਓ ਦੀਆਂ, ਬੱਚਿਆਂ ਦੀਆਂ ਬਦਦੁਆਵਾਂ ਨਾ ਲਓ, ਤੁਹਾਨੂੰ ਕੀ ਮਿਲਣਾ ਉਹਦੇ 'ਚ? ਥਾਣਿਆਂ 'ਚ ਪੁਲਿਸ ਨਹੀਂ ਹੈਗੀ, ਹਸਪਤਾਲਾਂ 'ਚ ਡਾਕਟਰ ਨਹੀਂ ਹੈਗੇ, ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ। ਨੌਜਵਾਨ ਸਾਡੇ ਦੇਸ਼ਾਂ ਨੂੰ ਵਿਦੇਸ਼ਾਂ ਨੂੰ ਜਾ ਰਹੇ ਆ ਭੱਜ ਭੱਜ ਕੇ ਬਾਹਰ ਨੂੰ ਆਉਂਦੇ। ਕਬੱਡੀ ਦੇ ਖਿਡਾਰੀਆਂ ਨੂੰ ਜਾਂ ਦੂਜੇ ਖਿਡਾਰੀਆਂ ਨੂੰ ਤੁਸੀਂ ਪੁੱਛਦੇ ਨਹੀਂ। ਹਾਲਾਤ ਐਸੇ ਹੋ ਗਏ ਕਿ ਅੱਜ ਜਿੰਨੇ ਸੈਂਟਰ ਦੇ ਪ੍ਰੋਜੈਕਟ ਸੀ ਸਾਰੇ ਬੰਦ ਹੋ ਗਏ।
ਲੇਕਿਨ ਸੋਨੂ ਜੀ, ਲੱਗਦਾ ਨਹੀਂ ਜਿਹੜੇ ਕੰਮ ਕਰਨੇ ਚਾਹੀਦੇ ਸੀਗੇ ਸਰਕਾਰ ਵੱਲੋਂ ਕੰਮ ਨਹੀਂ ਕੀਤੇ ਜਾ ਰਹੇ? ਜੇਕਰ ਕੋਈ ਜੱਗ ਜ਼ਾਹਿਰ ਕਰਦਾ ਤੇ ਉੱਤੇ ਮਾਮਲਾ ਦਰਜ ਹੁੰਦਾ ਨਾ, ਚੈਨਲ ਬੰਦ ਕਰ ਦਿੰਦੇ ਨੇ। ਤੁਹਾਨੂੰ ਲੱਗਦਾ ਕਿ ਇਹ ਵੀ ਚੀਜ਼ਾਂ ਸਾਹਮਣੇ ਆ ਰਹੀਆਂ?
ਬਿਲਕੁਲ, ਕਿੰਨੇ ਕੁ ਚੈਨਲ ਬੰਦ ਕਰ ਲੋਗੇ ਤੁਸੀਂ? ਮੈਂ ਉਹੀ ਤੇ ਕਹਿਣ ਡਿਆ, ਆਵਾਜ਼ਾਂ ਨੂੰ ਬੰਦ ਕਰਨ ਨਾਲ ਕਿੰਨੀਆਂ ਕੁ ਆਵਾਜ਼ਾਂ ਬੰਦ ਕਰ ਲੋਗੇ? ਕਿਤੇ ਇੱਕ ਚੈਨਲ ਆ? ਹੁਣ ਤੇ ਹਰ ਬੰਦੇ ਦੇ ਹੱਥ 'ਚ ਫੋਨ ਆ ਤੇ ਫੋਨ ਤੇ ਇੱਕ ਇੱਕ ਚੈਨਲ ਬਣਿਆ, ਕਿੰਨਿਆਂ ਕੁ ਨੂੰ ਬੰਦ ਕਰ ਲਾਂਗੇ? ਹਰ ਚੀਜ਼ ਦਾ ਹੱਲ ਹੁੰਦਾ।
ਸੋਸ਼ਲ ਮੀਡੀਆ ਤੇ ਬਣੀ ਹੋਈ ਸਰਕਾਰ ਸੋਸ਼ਲ ਮੀਡੀਆ ਤੇ ਅਟੈਕ ਕਰ ਰਹੀ ਹੈ।
ਭਾਜੀ, ਜੋ ਹਾਲਾਤ ਹੋਣੇ ਆ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਯਾਦ ਰੱਖੋਗੇ ਔਰ ਸਾਰੀ ਰਾਜਨੀਤੀ ਜਿਹੜੀ ਆ ਸਬਕ ਲੈ ਲੂਗੀ। ਇਹ ਸ਼ਬਦ ਜਿਹੜਾ ਹੁੰਦਾ ਤੇ ਹੁੰਦੇ ਸੀ ਚ ਬੜਾ ਫਰਕ ਹੁੰਦਾ ਜੇ। ਇੱਕ ਹੈਗੇ ਸੀ, ਇੱਕ ਹੁੰਦੇ ਸੀ। ਇਹ ਜਿਹੜਾ ਸ਼ਬਦ ਲੱਗਣ ਲੱਗਾ ਟਾਈਮ ਨਹੀਂ ਲੱਗਦਾ। ਇਹ ਜਿਹੜੇ ਰਾਜ ਭਾਗ ਆ, ਜਾਂਦੇ ਰਹਿੰਦੇ, ਆਉਂਦੇ ਰਹਿੰਦੇ ਆ। ਕਦੀ ਉਸ ਪ੍ਰਮਾਤਮਾ ਦੀ ਹੋਂਦ ਨੂੰ ਔਰ ਉਹਦੇ ਪਿਆਰਿਆਂ ਨੂੰ, ਉਹਦੇ ਲੋਕਾਂ ਨੂੰ ਚੈਲੰਜ ਨਹੀਂ ਕਰੀਦਾ। ਇਹ ਰੱਬ ਦੇ ਬਣਾਏ ਆ, ਜੀਏ ਤੇ ਜੀਣ ਦੀਏ। ਜਿਹੜੇ ਲੋਕ ਇੱਥੇ ਆ ਨਾ, ਇਹਨਾਂ ਨੂੰ ਜੀਣ ਦਿਓ, ਇਹਨਾਂ ਨੂੰ ਤੰਗ ਨਾ ਕਰੋ। ਤੇ ਅੱਗੇ ਵਕਤ ਦੇ ਮਾਰੇ ਆ। ਮੈਂ ਰੋਜ਼ ਵੀਡੀਓ ਵੇਖਣਾ, ਕੋਈ ਰੇਹੜੀ ਵਾਲੇ ਨੂੰ ਕੁੱਟਣ ਡਏ ਹੁੰਦੇ ਆ, ਕੋਈ ਵਿਚਾਰਾ ਕੋਈ ਟੈਂਪੂ ਵਾਲਾ ਉਹਦੇ ਡੰਡੇ ਮਾਰਨ ਡਏ ਹੁੰਦੇ ਆ, ਕਿਸੇ ਦੀ ਚਾਬੀ ਕੱਢ ਲੈਂਦੇ ਆ, ਕਿਸੇ ਗਰੀਬ ਨੂੰ ਕਿਤੇ ਫੜ ਲੈਂਦੇ। ਉਹ ਯਾਰ, ਤੁਸੀਂ ਲੋਕਾਂ ਨੂੰ ਰੋਜ਼ਗਾਰ ਪੈਦਾ ਕਰਕੇ ਦਿਓ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ। ਆ ਕਿਹੜਾ ਨਵਾਂ ਕੰਮ ਪੱਤਰਕਾਰਾਂ ਤੇ, ਉਹ ਕਿੱਡਾ ਕੁ ਵੱਡਾ ਸਮਝਦੇ ਆਪਾਂ?
ਇੱਕ ਜਰਨਲਿਸਟ ਤੇ ਜਿਹੜਾ ਬੰਦਾ, ਤੁਸੀਂ ਭਾਜੀ ਪੱਤਰਕਾਰ ਦੀ ਮਰਿਆਦਾ ਕੀ ਹੁੰਦੀ ਆ ਔਰ ਉਹਦਾ ਕੀ ਦਾਇਰਾ ਹੁੰਦਾ, ਉਹਦੀ ਕੀ ਮਾਣ ਮਰਿਆਦਾ ਤੁਹਾਨੂੰ ਪਤਾ ਹੀ ਨਹੀਂ। ਪੱਤਰਕਾਰ ਅਰਸ਼ਾਂ ਤੋਂ ਫਰਸ਼ਾਂ ਤੇ ਵੀ ਲੈ ਆਉਂਦਾ ਜੇ ਚੜਾਉਂਦਾ ਤੇ ਇੰਨਾ ਕੁ ਨਾਂ ਉਹਦਾ ਆਉਂਦਾ, ਸਾਰਾ ਤੁਹਾਨੂੰ ਉਹ ਬਣਾ ਦਿੰਦਾ ਗਾੜੀ ਵੀ ਇਹਨੇ ਆਹ ਕੀਤਾ, ਉਹ ਕੀਤਾ, ਇਦਾਂ ਕੀਤਾ। ਛੋਟਾ ਜਿਹਾ ਉਹਦਾ ਨਾਂ ਆਉਂਦਾ, ਅਸੀਂ ਉਹਦੇ ਲਈ ਕੀ ਕਰਦੇ? ਨਾ ਅਸੀਂ ਉਹਨੂੰ ਕਦੀ ਉਹਦੇ ਪਰਿਵਾਰ ਬਾਰੇ ਸੋਚਿਆ, ਨਾ ਮੈਡੀਕਲ ਸਹੂਲਤਾਂ, ਨਾ ਕਦੀ ਉਹਦੇ ਦੁੱਖ ਸੁੱਖ 'ਚ। ਤੇ ਜੇ ਕਿਤੇ ਉਹਨੇ ਸਾਡੇ ਖਿਲਾਫ ਬੋਲਤਾ, ਜੇ ਕੋਈ ਗਲਤ ਹੈ ਜਾਂ ਸਹੀ ਹੈ, ਜੇ ਉਹਨੇ ਵਿਖਾਤਾ, ਕਿਸੇ ਹੋਰ ਦਾ ਪੱਖ ਲੈ ਲਿਆ, ਤੇ ਅਸੀਂ ਫੜ ਕੇ ਉੱਤੇ ਪਰਚਾ ਕਰੇ ਦੀ ਕਿੱਥੋਂ ਤੱਕ ਜਾਇਜ਼ ਹੈ? ਮੈਂ ਤਾਂ ਨਹੀਂ ਮੰਨਦਾ।
ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਨਾ ਕਿ ਮੀਡੀਆ ਵਾਸਤੇ ਇਹ ਕੁਛ ਹੋਣਾ ਚਾਹੀਦਾ, ਕੁਝ ਸਮੇਂ ਪਹਿਲਾਂ ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਸੀ ਅਸੀਂ ਆਹ ਕਰ ਦਿਆਂਗੇ, ਮੀਡੀਆ ਨੂੰ ਹਰ ਇੱਕ ਫੈਸਿਲਿਟੀ ਦੇਵਾਂਗੇ, ਲੇਕਿਨ ਮਿਲ ਨਹੀਂ ਪਾਈ। ਤੁਹਾਨੂੰ ਲੱਗਦਾ ਹੈ ਕਿ ਸਿਰਫ ਰਾਜਨੀਤਿਕ ਲੀਡਰ ਸਿਰਫ ਪੱਤਰਕਾਰਾਂ ਨੂੰ ਵਰਤਦੇ ਨੇ? ਤੁਹਾਨੂੰ ਵੀ ਲੱਗਦਾ ਹੈ?
ਬਿਲਕੁਲ ਬਿਲਕੁਲ ਵਰਤਦੇ ਭਾਜੀ, ਕੋਈ ਸ਼ੱਕ ਨਹੀਂ ਇਹ 'ਚ ਵਰਤਦੇ ਆ। ਔਰ ਮੈਂ ਸਾਰੀਆਂ ਪਾਰਟੀਆਂ ਦੇ ਵਰਤਦੇ ਆ, ਮੈਂ ਨਹੀਂ ਕਹਿੰਦਾ ਇੱਕ, ਸਾਰੀਆਂ ਪਾਰਟੀਆਂ ਦੇ ਵਰਤਦੇ ਆ। ਕਮ ਸੇ ਕਮ ਇਹਨਾਂ ਦੀ ਵੀ ਆਜ਼ਾਦੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਵੀ ਮਾਣ ਸਤਿਕਾਰ ਮਿਲਣਾ ਚਾਹੀਦਾ, ਜਿਹੜੇ ਤੁਹਾਨੂੰ ਹੀਰੋ ਬਣਾ ਕੇ ਲੋਕਾਂ ਦੇ ਮਗਰ। ਮੈਂ ਵੇਖਦਾ ਰਹਿੰਦਾ ਵਾਂ, ਪੱਤਰਕਾਰ ਦੀ ਜ਼ਿੰਦਗੀ ਸਭ ਤੋਂ ਔਖੀ ਆ। ਫੋਨ ਆ ਗਿਆ ਉਦਾਂ ਹੀ ਭੱਜ ਜਾਓ, ਇਹ ਵੀ ਡਿਊਟੀ ਹੈ ਇੱਕ, ਭੱਜੋ, ਉੱਥੇ ਚੱਲ ਜਾਓ, ਇੱਥੇ ਚੱਲ ਜਾਓ, ਇੱਥੇ ਕਵਰੇਜ ਕਰ ਲਓ ਆਪਣੀ।
ਰਾਤ 7-7 ਵਜੇ ਤੱਕ ਏਅਰਪੋਰਟ ਤੇ ਖਲੋਤੇ ਅਸੀਂ।
ਮੈਂ ਦੇਖਿਆ ਜੀ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਕਿੱਦਾਂ ਅੱਗੇ ਪਿੱਛੇ ਭੱਜਣਾ ਔਰ ਗਾੜੀਆਂ ਪਤਾ ਨਹੀਂ ਕਿੰਨੇ ਕਿੱਦਾਂ ਬੋਲਣਾ ਅਗਲੇ ਦੇ ਨਾਲ, ਕਿਸ ਤਰੀਕੇ ਦੇ ਨਾਲ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਖਤਰਿਆਂ ਨਾਲ ਖੇਡਦੇ ਬੰਦੇ। ਜਿਹੜਾ ਬੰਦਾ ਕਿਸੇ ਵੱਡੇ ਦਾਇਰੇ 'ਚ ਕਿਸੇ ਚੈਨਲ ਤੇ 20 ਤੋਂ 25 ਸਾਲ ਸਮਾਜ ਨੂੰ ਸੇਵਾ ਦੇ ਗਿਆ ਤੇ ਜਦੋਂ ਉਹ ਜਾਂਦਾ ਨਾ ਬੁਢਾਪੇ 'ਚ, ਫਿਰ ਉਹਨੂੰ ਕਦੀ ਉਹ ਸਹੂਲਤ ਨਹੀਂ ਮਿਲਦੀ। ਉਹ ਜ਼ਿੰਦਗੀ ਦੀ ਜਿਹੜੀ ਉਹਦੀ ਪੂੰਜੀ ਹੁੰਦੀ ਆ, ਉਹ ਕੀ ਕਮਾ ਲੈਂਦਾ, ਕੀ ਲੈ ਲੈਂਦਾ? ਆਖਰ ਕਿਤੇ ਨਾ ਕਿਤੇ ਤੁਸੀਂ ਕਿਸੇ ਲੀਡਰ ਨਾਲ ਪੰਗਾ ਲਓਗੇ ਤੇ ਤੁਹਾਡੇ ਤੇ ਟੈਗ ਲਾਇਆ ਜਾਊਗਾ ਬਲੈਕਮੇਲਰ ਆ। ਹੋਰ ਇਸ ਤੋਂ ਵੱਧ ਅਸੀਂ ਕੀ ਕਰ ਸਕਦੇ? ਜਾਂ ਪਰਚਾ ਕਰਾ ਦਾਂਗੇ। ਇਹ ਪਰਚਿਆਂ ਨੂੰ ਮੰਨਦੇ ਤੁਸੀਂ?
ਲੇਕਿਨ ਕਾਂਗਰਸ ਕਾਂਗਰਸ ਪਾਰਟੀ ਨਾਲ ਹੈ ਸਿੱਧੂ ਹੋਣਾ ਦੇ, ਮਨਜਿੰਦਰਜੀਤ ਸਿੰਘ ਧੰਨਰ।
ਮੈਂ ਕਿਹਾ ਜੀ ਤੁਸੀਂ ਰਾਜਾ ਵੜਿੰਗ ਜੀ ਨੇ ਰਾਤੀ ਸ਼ੇਅਰ ਕੀਤਾ, ਬਾਜਵਾ ਸਾਹਿਬ ਨੇ ਇਹਨਾਂ ਦਾ ਸਾਰਾ ਪਾ ਕੇ, ਉਹ ਸਾਰਿਆਂ ਨੇ ਕੀਤਾ। ਔਰ ਜਿੱਥੇ ਲੋੜ ਆ ਅਸੀਂ ਉਸ ਭਰਾ ਦੀ ਪੈਰਵਾਈ ਕਰਾਂਗੇ, ਨਾਲ ਖਲੋਤੇ। ਇਹ 'ਚ ਕਿਹੜੀ ਗੱਲ ਹੈ? ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ, ਮੇਰਾ ਕੀ ਪਾਰਟੀ ਦਾ ਸਾਰਿਆਂ ਦਾ ਫਰਜ਼ ਬਣਦਾ।
ਬਘੇਲ ਸਾਹਿਬ ਆ ਰਹੇ ਆ ਕੱਲ, ਕਹਿੰਦੇ ਕਿ ਬਹੁਤ ਵੱਡਾ ਵਾਰਮ welcome ਕੀਤਾ ਜਾ ਰਿਹਾ ਕਾਂਗਰਸ ਵੱਲੋਂ। ਕੀ ਇਹ ਇਸ਼ੂ ਚੁੱਕਿਆ ਜਾ ਸਕਦਾ ਤੁਹਾਡੇ ਵੱਲੋਂ ਜਾਂ ਤੁਹਾਡੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ?
ਮੈਂ ਆਲਰੇਡੀ ਹਾਈ ਕਮਾਂਡ ਨਾਲ ਗੱਲ ਕੀਤੀ ਹੈ ਇਸ ਮਸਲੇ ਤੇ। ਅਸੀਂ ਉਸ ਭਰਾ ਦੀ ਜਿੱਥੇ ਜਿੰਨੇ ਜੋਗੇ ਹੈਗੇ ਲੋੜ ਆ ਉਹਦੀ, ਕਿ ਕਿਸੇ ਨਾਲ ਵੀ ਧੱਕਾ ਹੁੰਦਾ, ਅਸੀਂ ਹਰ ਜਗ੍ਹਾ ਹਾਜ਼ਰ ਆ। ਅਸੀਂ ਇੱਕ ਦੂਜੇ ਦੇ ਸਾਥ ਬਣਨਾ। ਕਿੰਨਾ ਕੁ ਪੰਜਾਬ ਛੋਟਾ ਜਿਹਾ ਪੰਜਾਬ, ਜੇ ਅਸੀਂ ਨਹੀਂ ਇੱਕ ਦੂਜੇ ਦੇ ਨਾਲ ਖਲੋਣਾ, ਅਸੀਂ ਮਤਲਬ ਸਿਰਫ ਗੱਲਾਂ ਤੱਕ ਹੀ ਰਹਿ ਜਾਂਗੇ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹ ਰਾਜਨੀਤੀ ਹੋ ਜਾਊਗੀ। ਦੁੱਖ ਸੁੱਖ 'ਚ ਹਰ ਬੰਦੇ ਨੂੰ ਇੱਕ ਦੂਜੇ ਦੇ ਖਲੋਣਾ ਚਾਹੀਦਾ। ਇਨਸਾਨੀਅਤ ਇਹੀ ਕਹਿੰਦੀ ਆ ਵੀ ਜੇ ਕਿਸੇ ਨਾਲ ਧੱਕਾ ਹੁੰਦਾ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਸ ਦੇ ਨਾਲ ਖਲੋ ਜਾਈਏ, ਕੱਲ ਨੂੰ ਉਹ ਬੰਦਾ ਇਕੱਲਾ ਨਾ ਮਹਿਸੂਸ ਕਰੇ। ਇਹ ਮੁਸੀਬਤ ਆਉਂਦੀ ਆ ਤੇ ਚਲੀ ਵੀ ਜਾਂਦੀ ਆ, ਪਰ ਜਿਹੜੇ ਬੰਦੇ ਅਤਿਆਚਾਰ ਕਰਨ ਵਾਲੇ ਹੁੰਦੇ ਨਾ, ਕਿਤੇ ਨਾ ਕਿਤੇ ਫਿਰ ਉਹ ਜਵਾਬਦੇਹੀ ਹੁੰਦੇ ਉਸ ਪ੍ਰਮਾਤਮਾ ਨੂੰ। ਇੱਥੇ ਨਹੀਂ ਤੇ ਉਹਦੀ ਕਚਹਿਰੀ 'ਚ ਤੇ ਜਿਹੜਾ ਜਦੋਂ ਕੇਸ ਜਾਣਾ, ਫਿਰ ਸੱਚ ਤੇ ਝੂਠ ਦਾ ਨਿਤਾੜਾ ਹੋਣਾ ਹੀ ਆ। ਇਹ ਜਿੰਨਾ ਮਰਜ਼ੀ ਅੱਜ ਮਜ਼ਾਕ ਉਡਾਲਣ, ਜੋ ਉਹ ਆਡੀਓ ਸੁਣੀ ਮੈਂ, ਜੋ ਕੁਛ ਉਹਦੇ 'ਚ ਬੋਲਿਆ, ਪਰਮਾਤਮਾ ਜਾਣਦਾ, ਮੈਂ ਮਤਲਬ ਉਹ ਚੀਜ਼ ਮੈਂ ਬੋਲ ਕੇ ਨਹੀਂ ਦੱਸ ਸਕਦਾ ਵੀ ਇੰਨੀ ਗੰਦੀ ਸੋਚ ਵੀ ਹੋ ਸਕਦੀ ਆ।
ਉਹ ਵੀ ਮਾਵਾਂ ਭੈਣਾਂ ਵਾਸਤੇ।
ਰਾਜਨੀਤੀ ਉਹ ਮੈਂ ਉਹੀ ਦੱਸਣ ਡਿਆ ਨਾ, ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਸੀ, ਉਹਨਾਂ ਤੱਕ ਇਹ ਆਡੀਓ ਪਹੁੰਚ ਗਈ ਤੁਹਾਡੀ।
ਹਾਂ, ਗੁਰਬਾਣੀ 'ਚ ਮਾਵਾਂ ਨੂੰ, ਭੈਣਾਂ ਨੂੰ ਬਹੁਤ ਉੱਚੀ ਪਦਵੀ ਦਿੱਤੀ ਗਈ ਹੈ।
ਔਰ ਤੁਸੀਂ ਮਹਾਰਾਜ ਨੇ ਕਿਹਾ ਸੋ ਕਿਉ ਮੰਦਾ ਆਖੀ ਹੈਗੇ ਜਿਸ ਜਨਮੇ ਰਾਜਾਨ।
ਬੰਦਾ ਆਖੀਏ ਜੀ।
ਇਹਨਾਂ ਨੂੰ ਬੇਸ਼ਰਮਾਂ ਨੂੰ ਥੋੜੀ ਪਤਾ ਵਾ ਇਹ ਕਿੰਨੀ ਕੁ ਲੀਡਰ ਨੂੰ ਅਕਲ ਆ, ਕਿੰਨੀ ਕੁ ਪੀਏ ਨੂੰ ਅਕਲ ਆ, ਇੱਥੋਂ ਪਤਾ ਲੱਗਦਾ। ਇਸ ਕਰਕੇ ਇੱਥੋਂ ਹੀ ਇਹ ਸੰਸਕਾਰ ਹੁੰਦੇ ਜਿਹੜੇ ਦਿੱਤੇ ਹੁੰਦੇ ਮਾਂ ਪਿਓ ਨੇ, ਇੱਥੋਂ ਪਤਾ ਲੱਗ ਜਾਂਦਾ। ਔਰ ਇੱਕ ਗੱਲ ਇਹ ਯਾਦ ਰੱਖਣ, ਓਨੀ ਕੁ ਕਰਿਓ ਜਿੰਨੀ ਕੁ ਸਹਿ ਸਕਦੇ। ਮੈਨੂੰ ਪਤਾ ਜੇ ਤੁਸੀਂ ਰੋ ਰੋ ਕੇ ਵੀਡੀਓ ਪਾਉਣੀਆਂ, ਤੁਹਾਡੇ ਕੋਲ ਸਹੀਆਂ ਨਹੀਂ ਜਾਣੀਆਂ। ਗੱਲ ਮੇਰੀ ਯਾਦ ਰੱਖ ਲਿਓ। ਤੁਹਾਡਾ ਜਿਹੜਾ ਹਸ਼ਰ ਹੋਣਾ ਨਾ, ਜੋ ਤੁਸੀਂ ਕਰਨ ਡੇ ਕੰਡੇ ਬੀਜਣ ਡੇ ਜੇ, ਇਹ ਤੁਹਾਡੇ ਕੋਲ ਨਹੀਂ ਝੱਲਿਆ ਜਾਣਾ। ਤੇ ਸੂਰਮੇ ਜਿਹੜੇ ਝੱਲੀ ਜਾਂਦੇ, ਤੁਹਾਡੇ ਤੇ ਜਿੱਦਣ ਪੈਣੀਆਂ, ਇਹਨਾਂ ਚੈਨਲਾਂ ਤੇ ਵੀਡੀਓ ਤੁਹਾਡੀਆਂ ਆਉਣੀਆਂ ਜੇ ਰੋਂਦਿਆਂ ਦੀਆਂ, ਮੇਰੇ ਕੋਲ ਲਿਖ ਕੇ ਲੈ ਲਿਓ। ਗੁਰੂ ਰਾਮਦਾਸ ਦੀ ਧਰਤੀ ਤੇ ਖਲੋ ਕੇ ਮੈਂ ਕਹਿਣ ਡਿਆ ਗੱਲ। ਇਹ ਤਜਰਬਾ ਕਹਿ ਲਓ, ਐਕਸਪੀਰੀਅੰਸ ਕਹਿ ਲਓ, ਜਾਂ ਆਉਣ ਵਾਲਾ ਸਮਾਂ ਕਹਿ ਲਓ, ਮੈਂ ਤੁਹਾਨੂੰ ਅੱਜ ਇਹਨਾਂ ਦੀ ਭਵਿੱਖਬਾਣੀ ਕਰਤੀ ਜੇ। ਆਉਣ ਵਾਲਾ ਸਮਾਂ ਜਿਹੜਾ ਵਾ ਨਾ, ਇਹ ਜਿਹੜੇ ਪੈਨਾਂ ਨਾਲ ਲਿਖਣ ਡਏ ਜੇ ਨਾ ਤੁਸੀਂ, ਇਹ ਤੁਹਾਡੇ ਕੋਲ ਮਟਾਈਆਂ ਨਹੀਂ ਜੇ ਜਾਣੀਆਂ, ਲੀਕਾਂ ਮਾਰੀਆਂ ਜਿਹੜੀਆਂ।
ਮੈਂ ਕਾਂਗਰਸ ਪਾਰਟੀ ਦਾ ਫਿਰ ਤੋਂ ਸਟੈਂਡ ਪੁੱਛਾਂਗਾ, ਕੀ ਲੱਗਦਾ ਕਿ ਪੱਤਰਕਾਰਾਂ ਵਾਸਤੇ ਜਾਂ ਜਿਹੜਾ ਸਾਡਾ ਵੀਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਰੂਪਰੇਖਾ ਬਣਾਈ ਜਾ ਸਕਦੀ ਹੈ?
ਸਾਡਾ ਪਰਿਵਾਰ ਹੈ ਜੀ, ਮੈਂ ਕਿਹਾ ਸਾਡਾ ਭਰਾ ਵਾ, ਸਾਡਾ ਪਰਿਵਾਰ ਆ ਮੀਡੀਆ ਸਾਰਾ। ਜਿੱਥੇ ਲੋੜ ਆ ਅਸੀਂ ਹਰ ਜਗ੍ਹਾ ਹਾਜ਼ਰ ਆ। ਜਦੋਂ ਵੀ ਕਹੋਗੇ, ਐਨੀ ਟਾਈਮ, ਜਿੱਥੇ ਲੋੜ ਆ ਅਸੀਂ ਸਾਰੇ ਹਾਜ਼ਰ ਆ। ਜਿੱਥੇ ਵੀ ਜ਼ਰੂਰਤ ਹੈ, ਅਸੀਂ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ। ਅਸੀਂ ਆਪਣੇ ਪਰਿਵਾਰ ਨਾਲ ਨਹੀਂ ਖਲੋਣਾ। ਤੁਸੀਂ ਸਾਡੀਆਂ ਰਾਤ ਦਿਨ ਖਬਰਾਂ ਕਰੋ ਤੇ ਜੇ ਤੁਹਾਡੇ ਨਾਲ ਅਸੀਂ ਨਹੀਂ ਖਲੋਣਾ ਤੇ ਅਸੀਂ ਤੁਹਾਡੇ ਕੋਲ ਬੋਲ ਕੇ ਭਾਜੀਏ, ਲੱਖ ਲਾਹਨਤ ਸਾਡੇ ਤੇ ਵੀ ਇਹੋ ਜਿਹੀ ਤੇ ਸਾਡੀ ਰਾਜਨੀਤੀ ਤੇ ਵੀ। ਅਸੀਂ ਵੀ ਕਿਤੇ ਰੱਬ ਦੀ ਦਰਗਾਹ 'ਚ ਜਾ ਕੇ ਲੇਖਾ ਜੋਖਾ ਦੇਣਾ। ਜਦੋਂ ਸਵੇਰੇ ਪੱਗ ਬੰਨੀ ਦੀ ਨਾ, ਸ਼ੀਸ਼ੇ 'ਚ ਮੂੰਹ ਵੇਖ ਲਈਦਾ ਪਹਿਲਾਂ ਵੀ ਅਸੀਂ ਸਾਡੀਆਂ ਜ਼ਮੀਰਾਂ ਜਾਗਦੀਆਂ ਵਾ। ਤੇ ਕਿਸੇ ਦੇ ਧੀ ਪੁੱਤ ਤੇ ਪਰਚਾ ਕਰਾ ਕੇ ਨਾ, ਜਿਹੜਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਸ਼ੀਸ਼ੇ 'ਚ ਮੂੰਹ ਲੋਕ ਵੇਖ ਲੈਂਦੇ ਆ, ਇਹ ਤਾਂ ਲਾਹਨਤਾਂ ਹੀ ਪੈਣੀਆਂ। ਜਦੋਂ ਛੋਟੇ ਛੋਟੇ ਬੱਚਿਆਂ ਦੇ ਮਾਂ ਪਿਓ ਨੂੰ ਤੁਸੀਂ ਉਹਨਾਂ ਤੋਂ ਜੁਦਾ ਕਰ ਦਿੰਦੇ, ਕੋਈ ਚੰਗੀ ਗੱਲ ਹੈ? ਕਿਸੇ ਦੇ ਧੀ ਪੁੱਤ ਨੂੰ ਕੋਰਟ ਕਚਹਿਰੀਆਂ 'ਚ ਤੋਰਨਾ। ਹੁਣ ਤੇ ਜੱਜ ਵੀ ਕਹਿੰਦੇ ਆ ਵੀ ਸਾਨੂੰ ਪਤਾ ਜੀ ਗਲਤ ਹੋਇਆ ਕੰਮ। ਅੱਜ ਥਾਣੇ 'ਚ ਕੰਪਲੇਂਟ ਲਿਖਾਉਣ ਚਲ ਜਾਓ, 90% ਮੁਲਾਜ਼ਮਾਂ ਦੇ ਜਵਾਬ ਕੀ ਹੁੰਦੇ ਆ? ਭਾਜੀ ਇੱਕ ਦੋ ਦਿਨ ਖਲੋ ਜਾਓ, ਰਾਜੀਨਾਮਾ ਕਰਾ ਦਿੰਦੇ ਆ, ਸਵੇਰੇ ਕੋਰਟ 'ਚ ਜਾਣਾ। ਕਿਉਂ ਲੋਕਾਂ ਨੂੰ ਕੋਰਟ ਤੇ ਵਿਸ਼ਵਾਸ ਆ? ਕਿਉਂਕਿ ਪਤਾ ਉਹਨਾਂ ਨੂੰ ਇਹਨਾਂ ਕਰਨਾ ਕੱਖ ਨਹੀਂ। ਜਿਹੜੇ ਕਹਿੰਦੇ ਸੀ ਆਮ 40 40 50 50 ਗਨਮੈਨ ਲਈ ਫਿਰਦੇ, ਕਿੱਥੇ ਆਮ ਰਹਿ ਗਿਆ? ਸਾਲ ਡੇਢ ਸਾਲ ਇਹ ਆਦਤਾਂ ਨਹੀਂ ਛੁੱਟਣੀਆਂ ਬਾਅਦ ਚੋਂ ਵੇਖਿਓ। ਮੈਨੂੰ ਪਤਾ ਨਾ ਆਦਤਾਂ ਬੜੀਆਂ ਮਾੜੀਆਂ ਗਨਮੈਨਾਂ ਦੀਆਂ, ਬਾਅਦ ਚੋਂ ਇਹ ਨਹੀਂ ਇਹ ਚੀਜ਼ਾਂ ਮਿਲਦੀਆਂ ਫੈਸਿਲਿਟੀਆਂ। ਜਿਹੜੇ ਅੱਜ ਵੀਆਈਪੀ ਕਲਚਰ ਦੀਆਂ ਗੱਲਾਂ ਕਰਦੇ ਆ, ਜਦੋਂ ਵੀਆਈਪੀ ਕਲਚਰ ਖਤਮ ਹੋਇਆ ਨਾ, ਫਿਰ ਤੁਸੀਂ ਵੇਖਿਓ। ਪਰ ਲੋਕ ਪੰਜਾਬ ਦੇ ਜਿਹੜੇ ਆ ਨਾ, ਉਹ ਬੜੇ ਸਿਆਣੇ ਆ। ਉਹ ਜਦੋਂ ਸਿਰ ਤੇ ਪਾਉਂਦੇ ਆ ਨਾ ਤੇ ਜੋ ਸੁੱਟਦੇ ਨਾ ਪੈਰਾਂ 'ਚ, ਫਿਰ ਪਤਾ ਨਹੀਂ ਲੱਗਦਾ ਬੰਦੇ ਦਾ ਵੀ ਬੰਦਾ ਆਇਆ ਕਦੋਂ ਸੀ ਤੇ ਗਿਆ ਕਦੋਂ ਸੀ।
ਬਿਲਕੁਲ ਬਿਲਕੁਲ। ਇਹ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਵੀ ਪੱਤਰਕਾਰ ਦੇ ਉੱਤੇ ਅਗਰ ਕੋਈ ਵੀ ਐਕਸ਼ਨ ਹੁੰਦਾ ਹੈ ਤੇ ਉਸ ਨੂੰ ਲੈ ਕੇ ਉਹ ਹਮੇਸ਼ਾ ਹੀ ਉਸ ਪੱਤਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਹਮੇਸ਼ਾ ਹੀ ਜਰਨਲਿਸਟ ਆਪਣੀ ਜਾਨ ਤੇ ਖੇਲਦਾ ਹੈ। ਡੈਮੋਕ੍ਰੇਸੀ ਦਾ ਫੋਰਥ ਪਿਲਰ ਹੈ। ਸਾਡਾ ਫਰਜ਼ ਵੀ ਬਣਦਾ ਹੈ ਕਿ ਬਾਰਡਰ ਤੇ ਜਾ ਕੇ ਵੀ ਇਹ ਕਵਰੇਜ ਵਿਖਾਈਏ, ਰਾਤ ਨੂੰ ਵੀ, ਦਿਨੇ ਵੀ, ਬਾਰਿਸ਼ ਦੇ ਵਿੱਚ ਵੀ, ਧੁੱਪ ਦੇ ਵਿੱਚ ਵੀ ਬਹੁਤ ਸਾਰਾ ਸਮਾਂ ਕੱਢਦਾ ਹੈ। ਜਦੋਂ ਪੱਤਰਕਾਰ ਆਪਣੀ ਪੱਤਰਕਾਰੀ ਕਰਦਾ ਹੈ, ਲੇਕਿਨ ਕਈ ਲੋਕ ਇਸ ਤਰ੍ਹਾਂ ਦੇ ਲੋਕ ਜਿਹੜੇ ਪਹਿਲੋਂ ਬਦਲਾਵ ਦੀ ਗੱਲ ਕਰਦੇ ਸਨ, ਲੇਕਿਨ ਹੁਣ ਬਦਲੇ ਦੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਉਸ ਨੂੰ ਵੇਖਦੇ ਹੋਏ ਲਗਾਤਾਰ ਹੀ ਜਿਸ ਤਰ੍ਹਾਂ ਮਾਮਲੇ ਦਰਜ ਜਿਹੜੇ ਨੇ ਉਹ ਆਮ ਲੋਕਾਂ ਦੇ ਕੀਤੇ ਜਾਂਦੇ ਰਹੇ ਨੇ, ਹੁਣ ਜਰਨਲਿਸਟ ਜਿਹੜੇ ਨੇ ਉਹ ਵੀ ਇੱਥੇ ਸੇਫ ਨਜ਼ਰ ਨਹੀਂ ਆ ਰਹੇ। ਲੇਕਿਨ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਵੱਲੋਂ ਅਤੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਅਸੀਂ ਉਸ ਵੀਰ ਦੇ ਨਾਲ ਮੌਜੂਦ ਹਾਂ, ਉਸ ਵੀਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਖੜਾਂਗੇ ਜਿਸ ਉੱਤੇ ਨਕਲੀ ਪਰਚਾ ਜਾਂ ਫੇਕ ਪਰਚਾ ਜਿਹੜਾ ਹੈ ਉਹ ਕੀਤਾ ਗਿਆ। ਤੇ ਜਿਹੜੀਆਂ ਆਦਤਾਂ ਹੁਣ ਆਮ ਆਦਮੀ ਪਾਰਟੀ ਨੂੰ ਨਕਲੀ ਪਰਚਿਆਂ ਦੀਆਂ ਪੈ ਰਹੀਆਂ ਨੇ, ਇਹ ਉਹਨਾਂ ਦੀ ਭਵਿੱਖ 'ਚ ਜਾ ਕੇ ਜ਼ਰੂਰ ਨੁਕਸਾਨ ਦਿੰਦੀਆਂ ਹੋਈਆਂ ਨਜ਼ਰ ਆਉਣਗੀਆਂ। ਲੇਕਿਨ ਉਸ ਆਡੀਓ ਨੂੰ ਸੁਣਨ ਤੋਂ ਬਾਅਦ ਵੀ ਕਈ ਔਰਤਾਂ ਦੇ ਮਨਾਂ ਦੇ ਵਿੱਚ ਜ਼ਰੂਰ ਆਮ ਆਦਮੀ ਪਾਰਟੀ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਰੂਰ ਵਿਰੋਧ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਵੇਗਾ, ਕਿਉਂਕਿ ਬਹੁਤ ਭੱਦੀ ਸ਼ਬਦਾਵਲੀ ਜਿਹੜੀ ਸੀਗੀ ਉਸ ਆਡੀਓ ਦੇ ਵਿੱਚ ਵੇਖਣ ਨੂੰ ਮਿਲੀ। ਹਾਲਾਂਕਿ ਅਸੀਂ ਉਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਸਾਹਮਣੇ ਆਉਣਗੇ ਅਤੇ ਜਦੋਂ ਪੱਤਰਕਾਰ ਤੇ ਪਰਚਾ ਹੋਇਆ ਉਸ ਤੋਂ ਬਾਅਦ ਇੱਕ ਵੱਖਰੀ ਮੁਹਿੰਮ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆਈ ਤੇ ਨਾਲ ਹੀ ਹੁਣ ਕਈ ਰਾਜਨੀਤਿਕ ਲੀਡਰਾਂ ਦਾ ਸਾਥ ਮਿਲਦਾ ਹੋਇਆ ਵੀ ਉਸ ਵੀਰ ਨੂੰ ਨਜ਼ਰ ਆ ਰਿਹਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।